ਸਾਰੇ ਪੰਜਾਬ ਦੀ ਪਿੱਠ 'ਚ ਛੁਰਾ ਮਾਰਿਆ bhagwantmann ਨੇ ਇਕੱਲੇ kejriwal ਨੂੰ ਬਚਾਉਣ ਵਾਸਤੇ। ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ, ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਦੋਸਤੋ, ਕਿ ਇਹ ਤੁਹਾਡੇ ਤੇ ਬਹੁਤ ਵੱਡਾ ਵਾਰ ਕਰਨ।
ਪਟਿਆਲਾ ਦੇ ਹਸਪਤਾਲ ਤੋਂ ਛੁੱਟੀ ਮਿਲਣ ਤੋਂ ਬਾਅਦ ਕਿਸਾਨ ਆਗੂ jagjitsinghdallewal ਸਿੱਧਾ ਕਿਸਾਨਾਂ ਦੀ ਮਹਾਂਪੰਚਾਇਤ ਵਿੱਚ ਪਹੁੰਚੇ। ਇਸ ਮੌਕੇ ਉਹਨਾਂ ਕਿਹਾ ਕਿ ਪੰਜਾਬ ਭਰ ਵਿੱਚ ਦਸ ਕਿਸਾਨ ਮਹਾਂਪੰਚਾਇਤਾਂ ਮੈਂ ਖੁਦ ਕਰਾਂਗਾ। ਪੰਜਾਬ ਤੋਂ ਬਾਅਦ ਪੂਰੇ ਭਾਰਤ ਵਿੱਚ ਜਾਵਾਂਗਾ। ਮੰਗਾਂ ਪੂਰੀਆਂ ਹੋਣ ਤੱਕ ਮੇਰਾ ਮਰਨ ਵਰਤ ਇਸੇ ਤਰ੍ਹਾਂ ਜਾਰੀ ਰਹੇਗਾ। ਇਸ ਮੌਕੇ ਉਹਨਾਂ ਸਰਕਾਰ ਤੇ ਵਰਦਿਆਂ ਕਿਹਾ ਕਿ ਸਰਕਾਰ ਹਾਰੀ ਹੈ ਅਤੇ ਕਿਸਾਨ ਜਿੱਤੇ ਹਨ। ਸਰਕਾਰ ਵੱਲੋਂ ਪਹਿਲਾਂ ਸਾਡੇ ਕਿਸਾਨ ਭਰਾਵਾਂ ਨੂੰ ਮੀਟਿੰਗ ਤੇ ਬੁਲਾਇਆ ਗਿਆ ਤੇ ਮੀਟਿੰਗ ਤੋਂ ਬਾਅਦ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸਰਕਾਰ ਨੇ ਕਿਸਾਨ ਆਗੂਆਂ ਨੂੰ ਧੋਖੇ ਨਾਲ ਗ੍ਰਿਫਤਾਰ ਕਰਕੇ ਸਾਡੀ ਪਿੱਠ ਤੇ ਵਾਰ ਕੀਤਾ ਹੈ।
ਕਿ ਕਿਸ ਤਰੀਕੇ ਦੇ ਨਾਲ ਸਾਨੂੰ ਮੀਟਿੰਗ ਤੇ ਸੱਦਿਆ, ਸੱਦ ਕੇ ਬੁਲਾ ਕੇ ਸਾਨੂੰ ਉੱਥੋਂ ਗ੍ਰਿਫਤਾਰ ਕੀਤਾ, ਮੋਰਚਾ ਲੀਡਰਲੈਸ ਕੀਤਾ। ਲੀਡਰਲੈਸ ਕਰਕੇ ਵੀ ਜੋ ਕੁਛ ਉਹਨਾਂ ਨੇ ਕਰਿਆ, ਜੋ ਕਰ ਸਕੇ। ਇੱਕ ਗੱਲ ਜ਼ਰੂਰ ਦੱਸ ਦੂੰਗਾ ਲਾਸਟ ਦੇ ਵਿੱਚ, ਸਾਰੇ ਪੰਜਾਬ ਦੀ ਪਿੱਠ 'ਚ ਛੁਰਾ ਮਾਰਿਆ bhagwantmann ਨੇ ਇਕੱਲੇ kejriwal ਨੂੰ ਬਚਾਉਣ ਵਾਸਤੇ। ਪੰਜਾਬ ਮੈਂ ਇਸ ਕਰਕੇ ਕਹਿ ਰਿਹਾ, ਕਿਸਾਨੀ ਦੇ ਨਹੀਂ ਮੈਂ ਕਹਿ ਰਿਹਾ, ਮੈਂ ਪੰਜਾਬ ਦੇ ਕਹਿ ਰਿਹਾ। ਅਗਰ ਐਮਐਸਪੀ ਨਹੀਂ ਮਿਲਦੀ, ਡਾਈਵਰਸੀਫਿਕੇਸ਼ਨ ਹੋ ਹੀ ਨਹੀਂ ਸਕਦੀ।
ਕਿਸਾਨ ਆਗੂ jagjitsinghdallewal ਨੇ ਕਿਹਾ ਕਿ ਐਮਐਸਪੀ ਦੇ ਮੁੱਦੇ ਨੂੰ ਅਸੀਂ ਲੋਕ ਸਭਾ ਦੇ ਨਾਲ ਪੂਰੀ ਦੁਨੀਆ ਵਿੱਚ ਲੈ ਕੇ ਗਏ ਹਾਂ। ਜੇਕਰ ਅਸੀਂ ਇਸੇ ਤਰ੍ਹਾਂ ਝੋਨੇ ਦੀ ਖੇਤੀ ਕਰਦੇ ਰਹੇ ਤਾਂ ਪੰਦਰਾਂ ਕੁ ਸਾਲਾਂ ਵਿੱਚ ਪਾਣੀ ਖਤਮ ਹੋ ਜਾਵੇਗਾ। ਡੱਲੇਵਾਲ ਨੇ ਕਿਹਾ ਕਿ ਮੈਂ ਇਕੱਲੇ ਕਿਸਾਨਾਂ ਦੀ ਲੜਾਈ ਨਹੀਂ ਲੜ ਰਿਹਾ, ਇਹ ਸਭ ਦੀ ਸਾਂਝੀ ਲੜਾਈ ਹੈ। ਉਹਨਾਂ ਕਿਹਾ ਕਿ ਕਿਸਾਨੀ ਦੇ ਮੁੱਦਿਆਂ ਨੂੰ ਲੈ ਕੇ ਸਾਡਾ ਸੰਘਰਸ਼ ਜਾਰੀ ਰਹੇਗਾ। ਅਸੀਂ ਪੰਜਾਬ ਦੇ ਹੀ ਨਹੀਂ ਬਲਕਿ ਪੂਰੇ ਦੇਸ਼ ਦੇ ਕਿਸਾਨਾਂ ਨਾਲ ਗੱਲਬਾਤ ਕਰਕੇ ਐਮਐਸਪੀ ਲਈ ਸੰਘਰਸ਼ ਕਰਾਂਗੇ।
ਤੇ ਜਿੰਨਾ ਚਿਰ ਡਾਈਵਰਸੀਫਿਕੇਸ਼ਨ ਨਹੀਂ ਹੋ ਸਕਦੀ, ਪੰਜਾਬ ਦਾ ਪਾਣੀ ਨਹੀਂ ਬਚਣਾ। ਤੇ ਮਾਹਰ ਕਹਿੰਦੇ ਨੇ ਕਿ ਕੇਵਲ ਪੰਦਰਾਂ ਅਠਾਰਾਂ ਸਾਲ ਦਾ ਪਾਣੀ ਰਹਿ ਗਿਆ। ਇਹਦਾ ਮਤਲਬ ਪੰਜਾਬ ਸਾਰਾ ਰੇਗਿਸਤਾਨ ਬਣਾਉਣ ਵਾਸਤੇ ਨੂੰ ਅਸੀਂ ਲੈ ਗਏ ਸੀ ਗੱਲ ਨੂੰ। ਸਰਕਾਰ ਤੇ ਪ੍ਰੈਸ਼ਰ ਬਣ ਗਿਆ ਸੀ। ਜਿਹੜੇ ਕਹਿੰਦੇ ਆ ਵੀ ਇਕੱਲੇ ਪੰਜਾਬ ਦਾ ਅੰਦੋਲਨ, ਉਹਨਾਂ ਨੂੰ ਦਿਸਿਆ ਨਹੀਂ ਵੀ ਇਹ ਤਾਮਿਲਨਾਡੂ ਦੇ ਵਿੱਚ ਰੇਲਾਂ ਰੁਕੀਆਂ, ਉਹਨਾਂ ਨੂੰ ਦਿਸਿਆ ਨਹੀਂ ਨਾ ਮੱਧ ਪ੍ਰਦੇਸ਼ ਦੇ ਵਿੱਚ ਘਿਰਾਓ ਕੀਤੇ, ਉਹ ਦਿਸੇ ਨੇ। ਠੀਕ ਹੈ, ਕਹਿ ਰਹੇ ਨੇ ਜਿਹੜੀਆਂ ਗੱਲਾਂ ਕਹਿ ਰਹੇ ਨੇ, ਇੱਕ ਵਾਰੀ ਕਹਿ ਤਾ ਉਹਨਾਂ ਨੇ। ਮੈਂ ਮੈਂ ਕਹਿਣਾ ਚਾਹੁੰਦਾ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ, ਕਿਉਂਕਿ ਮੇਰੀ ਜ਼ਿੰਮੇਵਾਰੀ ਬਣਦੀ ਹੈ ਇਹ ਗੱਲ ਕਹਿਣਾ। ਛੱਪਨ ਇੰਚ ਦੀ ਛਾਤੀ, ਛੱਪਨ ਇੰਚ ਦੀ ਛਾਤੀ, ਛੱਪਨ ਇੰਚ ਦੀ ਛਾਤੀ ਕਰਦੇ ਨੂੰ ਤਾਂ ਬਹੁਤ ਚਿਰ ਹੋ ਗਿਆ। ਅੱਜ ਵਕਤ ਹੈ ਫਿਰ ਛੱਪਨ ਇੰਚ ਦੀ ਛਾਤੀ ਨੂੰ ਅਮਰੀਕਾ ਦੇ ਮੂਹਰੇ ਠੋਕ ਕੇ ਕਹਿ ਕੇ ਮੈਂ ਬਿਲਕੁਲ ਕਿਸੇ ਤਰ੍ਹਾਂ ਦੇ ਵੀ ਤੇਰੀਆਂ ਸ਼ਰਤਾਂ ਪ੍ਰਵਾਨ ਨਹੀਂ ਕਰਾਂਗਾ, ਫਿਰ ਤਾਂ ਮੰਨ ਲਾਂਗੇ ਕਿ ਸਾਡੇ ਪ੍ਰਧਾਨ ਮੰਤਰੀ ਦੀ ਛੱਪਨ ਇੰਚ ਦੀ ਛਾਤੀ।
ਬੋਲੇ ਸੋ ਨਿਹਾਲ।
ਤੇ ਜੇਕਰ ਅਮਰੀਕਾ ਦੇ ਮੂਹਰੇ ਤੂੰ ਗੋਡੇ ਟੇਕ ਦਿੱਤੇ ਤਾਂ ਫਿਰ ਸਾਡੀ ਜ਼ਿੰਮੇਵਾਰੀ ਬਣਦੀ, ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਦੋਸਤੋ ਕਿ ਇਹ ਤੁਹਾਡੇ ਤੇ ਬਹੁਤ ਵੱਡਾ ਵਾਰ ਕਰਨਗੇ। ਬਾਹਰ ਤੋਂ ਅਨਾਜ ਆਉਣਾ ਹੈ, ਬਾਹਰ ਤੋਂ ਦੁੱਧ ਦੇ ਪ੍ਰੋਡਕਟ ਆਉਣੇ ਹੈ, ਬਾਹਰ ਤੋਂ ਦਾਲਾਂ ਅੱਗੇ ਹੀ ਆ ਰਹੀਆਂ ਨੇ, ਬਾਹਰ ਤੋਂ ਪੋਲਟਰੀ ਪ੍ਰੋਡਕਟ ਆਉਣੇ ਨੇ। ਉਹ ਜਦੋਂ ਆਉਣਾ ਨੇ, ਤੁਹਾਡੇ ਸਾਰੇ ਧੰਦੇ ਚੌਪਟ ਕਰਨ ਵਾਸਤੇ ਇਹ ਆ ਰਹੇ ਨੇ। ਲੇਕਿਨ ਇਹਦੀ ਫਿਰ ਲੜਾਈ ਆਪਾਂ ਨੂੰ ਅੱਗੋਂ ਸਿਰ ਚੱਕ ਕੇ ਲੜਨੀ ਪੈਣੀ ਹੈ। ਇਮਾਨਦਾਰੀ ਨਾਲ ਦੱਸੋ, ਇਹ ਲੜਾਈ ਲੜਨ ਲਈ ਤਿਆਰ ਹੋ ਤਾਂ ਹੱਥ ਖੜਾ ਕਰਿਓ ਆਪਣਾ।
ਬੋਲੇ ਸੋ ਨਿਹਾਲ।